ਹਾਂਜੀ ਦੋਸਤੋ, ਬਹੁਤ ਵੱਡੀ ਖਬਰ ਆ ਰਹੀ ਆ ਤੁਹਾਡੇ 5ਵੀਂ, 8ਵੀਂ ਅਤੇ 10ਵੀਂ ਅਤੇ 12ਵੀਂ ਵਾਲਿਆਂ ਦੇ, ਜਿਨ੍ਹਾਂ ਦੀ ਕੰਪਾਰਟਮੈਂਟ ਆਈ ਸੀ ਤੇ ਉਹਨਾਂ ਨੇ ਫਾਰਮ ਭਰੇ ਸਨ, ਤਾਂ ਉਹਨਾਂ ਦੀ ਡੇਟ ਸ਼ੀਟ ਜਾਰੀ ਹੋ ਚੁੱਕੀ ਆ। ਤੁਹਾਡੇ ਪ੍ਰੀਖਿਆਵਾਂ ਜਿਹੜੀਆਂ ਨੇ 4 ਜੁਲਾਈ ਤੋਂ ਸ਼ੁਰੂ ਹੋ ਰਹੇ ਹਨ। ਓਕੇ, ਜਿਨ੍ਹਾਂ ਵਿਦਿਆਰਥੀਆਂ ਨੇ ਮਾਰਚ 2024 ਦੇ ਪੇਪਰ ਦਿੱਤੇ ਸੀ, ਉਹਨਾਂ ਦੀ ਕੰਪਾਰਟਮੈਂਟ ਆ ਗਈ ਸੀ, ਰੀਪੇਅਰ ਆ ਗਈ ਸੀ, ਠੀਕ ਹੈ ਜੀ। ਤਾਂ ਉਹਨਾਂ ਦੇ ਜਿਹੜੇ ਐਗਜ਼ਾਮ ਨੇ, ਠੀਕ ਹੈ ਜੀ, ਕਿੰਨੇ ਤਰੀਕ ਤੋਂ ਸ਼ੁਰੂ ਹੋ ਰਹੇ ਹਨ? 4 ਜੁਲਾਈ ਤੋਂ ਸ਼ੁਰੂ ਹੋ ਰਹੇ ਹਨ। ਡੇਟ ਸ਼ੀਟ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤਾਂ ਦੇਖੋ, ਪਹਿਲਾਂ ਖਬਰ ਕੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬੁਲਾਰੇ ਨੇ ਦੱਸਿਆ ਕਿ ਬੋਰਡ ਵੱਲੋਂ 5ਵੀਂ, 8ਵੀਂ, 10ਵੀਂ ਅਤੇ 12ਵੀਂ ਸ਼੍ਰੇਣੀ ਦੀ ਜੁਲਾਈ 2024 ਦੀ ਅਨੁਪੂਰਕ ਪ੍ਰੀਖਿਆ ਸਮੇਤ ਓਪਨ ਸਕੂਲ 4 ਜੁਲਾਈ ਤੋਂ ਸ਼ੁਰੂ ਹੋਵੇਗੀ। ਉਹਨਾਂ ਨੇ ਦੱਸਿਆ ਕਿ 5ਵੀਂ ਸ਼੍ਰੇਣੀ ਦੀ ਪ੍ਰੀਖਿਆ 4 ਜੁਲਾਈ ਤੋਂ 11 ਜੁਲਾਈ ਤੱਕ ਸੈਲਫ ਪ੍ਰੀਖਿਆ ਕੇਂਦਰਾਂ ਦੇ ਵਿੱਚ ਜਿਹੜੀ ਹੋਵੇਗੀ, ਉਹਨਾਂ ਦੇ ਸਕੂਲ ਦੇ ਵਿੱਚ ਹੀ ਹੋਵੇਗੀ। 8ਵੀਂ ਤੇ 10ਵੀਂ ਸ਼੍ਰੇਣੀ ਦੀ ਪ੍ਰੀਖਿਆ 4 ਜੁਲਾਈ ਤੋਂ 16 ਜੁਲਾਈ ਤੱਕ ਹੋਏਗੀ, ਜਦਕਿ 12ਵੀਂ ਸ਼੍ਰੇਣੀ ਦੀ ਪ੍ਰੀਖਿਆ 4 ਜੁਲਾਈ ਤੋਂ 19 ਜੁਲਾਈ ਤੱਕ ਬੋਰਡ ਵੱਲੋਂ ਸਥਾਪਿਤ ਪ੍ਰੀਖਿਆ ਕੇਂਦਰਾਂ ਵਿੱਚ ਕਰਵਾਈ ਜਾਏਗੀ। ਅਦਰ ਸਕੂਲ ਦੇ ਵਿੱਚ ਤੁਹਾਡੇ ਪੇਪਰ ਹੋਣਗੇ। ਉਹਨਾਂ ਨੇ ਦੱਸਿਆ ਕਿ 5ਵੀਂ ਦੀ ਪ੍ਰੀਖਿਆ ਸਵੇਰੇ 10 ਵਜੇ ਸ਼ੁਰੂ ਹੋਵੇਗੀ, ਜਦਕਿ 8ਵੀਂ, 10ਵੀਂ ਤੇ 12ਵੀਂ ਸ਼੍ਰੇਣੀ ਦੀ ਪ੍ਰੀਖਿਆ ਸਵੇਰੇ 11 ਵਜੇ ਸ਼ੁਰੂ ਹੋਵੇਗੀ। ਇਸ ਪ੍ਰੀਖਿਆ ਸੰਬੰਧੀ ਜ਼ਿਆਦਾ ਜਾਣਕਾਰੀ ਦੇ ਲਈ ਬੋਰਡ ਦੀ ਵੈਬਸਾਈਟ ਤੇ ਉਪਲਬਧ ਹੈ ਜਾਣਕਾਰੀ। ਤਾਂ ਚਲੋ ਦੋਸਤੋ, ਤੁਹਾਨੂੰ ਆਹ ਦੇਖ ਲਓ, ਡੇਟ ਸ਼ੀਟ ਦੇ ਰਿਗਾਰਡਿੰਗ ਆਹ ਜਿਹੜੀ ਨੋਟਿਸ ਜਾਰੀ ਹੋਇਆ ਹੋਇਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਕੱਲ੍ਹ ਹੀ ਜਿਹੜਾ ਇਹ ਨੋਟਿਸ ਆ ਗਿਆ ਸੀਗਾ। ਇਹਨਾਂ ਦੇ ਵਿੱਚ ਵੀ ਉਹਨਾਂ ਨੇ ਉਹੀ ਦੱਸਿਆ ਹੈ ਵਾ ਕਿ ਤੁਹਾਡੇ ਜਿਹੜੇ ਕੰਪਾਰਟਮੈਂਟ ਦੇ ਪੇਪਰ ਨੇ, ਉਹ 4 ਤਰੀਕ ਤੋਂ ਸ਼ੁਰੂ ਹੋ ਰਹੇ ਹਨ, 11/7/2024 ਤੱਕ ਹੋਣਗੇ ਪੰਜਵੀਂ ਦੇ। ਇਸੇ ਤਰ੍ਹਾਂ ਹੀ ਸਾਰੇ ਹੀ ਜਮਾਤਾਂ ਦਿੱਤੇ ਹੋਏ ਹਨ, ਠੀਕ ਹੈ ਜੀ। ਟਾਈਮਿੰਗ ਸਾਰਾ ਜੋ ਕਿ ਅਸੀਂ ਨਿਊਜ਼ਪੇਪਰ ਦੇ ਵਿੱਚ ਪੜ੍ਹਿਆ, ਉਹੀ ਇਹਦੇ ਵਿੱਚ ਲਿਖਿਆ ਹੋਇਆ। ਅਫੀਸ਼ੀਅਲ ਇਹ ਨੋਟੀਫਿਕੇਸ਼ਨ ਆਇਆ ਹੋਇਆ ਵਾ ਪੰਜਾਬ ਬੋਰਡ ਦੀ ਸਾਈਟ ਤੇ। ਡੇਟ ਸ਼ੀਟ ਤੁਹਾਨੂੰ ਦਿਖਾ ਦਿੰਦੇ ਹਾਂ ਹੁਣ। ਆ ਰਹੀ ਦੋਸਤੋ ਡੇਟ ਸ਼ੀਟ ਤੁਹਾਡੇ ਜਿਹੜੀ ਹੈਗੀ ਆ 8ਵੀਂ ਜਮਾਤ ਦੀ, 10ਵੀਂ ਦੀ ਤੇ 12ਵੀਂ ਦੀ, ਤੇ ਇੱਥੇ ਹੀ ਉੱਪਰ ਦਿੱਤੀ ਹੋਈ ਆ ਆਪਣੇ 5ਵੀਂ ਜਮਾਤ ਦੀ ਡੇਟ ਸ਼ੀਟ। ਜਿਨ੍ਹਾਂ ਨੇ ਦੇਖਣੀ ਹੈ ਡੇਟ ਸ਼ੀਟ, ਪੰਜਾਬ ਬੋਰਡ ਦਾ ਸਾਡਾ ਇੱਕ ਇਹ Memorial Generation PSB ਦਾ TELEGRAM CHANNEL ਬਣਿਆ ਹੋਇਆ, ਇੱਥੇ ਅਸੀਂ ਪਾ ਦਿੱਤਾ ਵਾ, ਤੁਸੀਂ ਇੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਇੱਥੇ ਵੀ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ 10ਵੀਂ ਦਾ ਦੇਖ ਲੈਂਦੇ ਹਾਂ। ਤਾਂ ਦੇਖ ਲਓ, 10ਵੀਂ ਜਮਾਤ ਦੀ ਡੇਟ ਸ਼ੀਟ ਦੀ ਗੱਲ ਕਰੀਏ ਤਾਂ ਦੇਖ ਲਓ, 10ਵੀਂ ਸ਼੍ਰੇਣੀ ਜੁਲਾਈ 2024 ਦੀ ਅਨੁਪੂਰਕ ਪ੍ਰੀਖਿਆ ਦੀ ਡੇਟ ਸ਼ੀਟ। 4 ਜੁਲਾਈ ਨੂੰ ਤੁਹਾਡਾ ਪਹਿਲਾ ਪੇਪਰ ਹੈ ਪੰਜਾਬੀ ਏ ਦਾ। ਇਸੇ ਤਰ੍ਹਾਂ ਦੋਸਤੋ 5 ਤਰੀਕ ਨੂੰ ਵਿਗਿਆਨ ਦਾ, ਠੀਕ ਹੈ, 6 ਤਰੀਕ ਨੂੰ ਤੁਹਾਡਾ ਅੰਗਰੇਜ਼ੀ ਦਾ, 8 ਤਰੀਕ ਨੂੰ ਤੁਹਾਡਾ ਪੰਜਾਬੀ ਬੀ ਦਾ ਪੇਪਰ। ਇਸੇ ਪ੍ਰਕਾਰ ਦੋਸਤੋ ਇਹ ਤੁਹਾਡੀ ਸਾਰੀ ਡੇਟ ਸ਼ੀਟ ਦਿੱਤੀ ਹੋਈ ਹੈ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਵਾ ਦੇਖ ਸਕਦੇ ਹੋ। ਕੰਪਾਰਟਮੈਂਟ ਰਿਪੇਅਰ ਵਾਲਿਆਂ ਦਾ ਇਹ ਤੁਹਾਡੀ ਜਿਹੜੀ ਹੈਗੀ ਆ ਉਹ ਹੈ ਡੇਟ ਸ਼ੀਟ ਹੈ, ਠੀਕ ਹੈ। ਇਸੇ ਤਰ੍ਹਾਂ ਤੁਹਾਡੇ ਜਿਹੜੇ ਕਿ ਪ੍ਰੀਖਿਆਰਥੀ ਲਈ ਡੇਟ ਸ਼ੀਟ ਸੰਬੰਧੀ ਜ਼ਰੂਰੀ ਹਦਾਇਤਾਂ ਦਿੱਤੀਆਂ ਹਨ, ਤੁਸੀਂ ਇਹਨਾਂ ਨੂੰ ਵੀ ਰੀਡ ਆਊਟ ਕਰ ਸਕਦੇ ਹੋ। ਬਾਕੀ ਆ ਜਿਹੜੇ ਹੈਗੇ ਜ਼ਿਲ੍ਹੇ ਦੇ ਹਿਸਾਬ ਨਾਲ ਉਹਨਾਂ ਦੇ ਹੈਲਪਲਾਈਨ ਨੰਬਰ ਦਿੱਤੇ ਹੋਏ ਹਨ, ਠੀਕ ਹੈ ਜੀ। ਡੇਟ ਦੇਖ ਲਓ, 7 ਜਿਹੜੀ ਹੈਗੀ ਆ ਤਰੀਕ ਦੀ ਇਹ ਡੇਟ ਸ਼ੀਟ, ਯਾਨੀ ਕਿ ਆਪਣੀ ਡੇਟ ਪਾਈ ਹੋਈ ਹੈ ਇਹਨਾਂ ਨੇ। ਅਗਲਾ ਦੋਸਤੋ, ਜੇ ਗੱਲ ਕਰੀਏ ਹੁਣ ਆਪਣੀ 12ਵੀਂ ਜਮਾਤ ਦੀ ਡੇਟ ਸ਼ੀਟ ਬਾਰੇ, ਤਾਂ 12ਵੀਂ ਜਮਾਤ ਦੀ ਵੀ ਡੇਟ ਸ਼ੀਟ ਤੁਸੀਂ ਆਹ ਦੇਖ ਸਕਦੇ ਹੋ। 12ਵੀਂ ਸ਼੍ਰੇਣੀ ਜੁਲਾਈ 2024 ਦੀ ਅਨੁਪੂਰਕ ਪ੍ਰੀਖਿਆ, ਯਾਨੀ ਕਿ ਕੰਪਾਰਟਮੈਂਟ ਦੀ ਪ੍ਰੀਖਿਆ, ਤਾਂ 11 ਵਜੇ ਤੋਂ ਤੁਹਾਡੀ ਪ੍ਰੀਖਿਆ ਹੋਏਗੀ। 4 ਤਰੀਕ ਤੋਂ ਤੁਹਾਡਾ ਪਹਿਲਾ ਫਿਜ਼ਿਕਸ ਜਿਹੜਾ ਹੈਗਾ ਵਾ ਪੇਪਰ ਹੈ ਫਿਜ਼ਿਕਸ ਦਾ ਤੇ ਅਕਾਊਂਟੈਂਸੀ ਦਾ। ਉਸ ਤੋਂ ਬਾਅਦ ਦੋਸਤੋ 5 ਤਰੀਕ ਨੂੰ ਹੈਗਾ ਜਨਰਲ ਪੰਜਾਬੀ ਦਾ ਪੇਪਰ, ਫਿਰ ਹਿਸਟਰੀ ਦਾ ਪੇਪਰ ਆ, ਫਿਰ ਜਨਰਲ ਅੰਗਰੇਜ਼ੀ ਦਾ ਪੇਪਰ ਆ, ਠੀਕ ਹੈ ਜੀ। ਇਸੇ ਪ੍ਰਕਾਰ ਜਿਨ੍ਹਾਂ ਵਿਦਿਆਰਥੀਆਂ ਦੀ ਜਿਨ੍ਹਾਂ ਜਿਹੜੇ ਹੈਗੇ ਆ ਸਬਜੈਕਟ ਦੇ ਵਿੱਚ ਕੰਪਾਰਟਮੈਂਟ ਰਿਪੇਅਰ ਆਈ ਹੈ, ਉਹ ਆਪਣੇ ਹਿਸਾਬ ਦੇ ਨਾਲ ਦੋਸਤੋ ਡੇਟ ਸ਼ੀਟ ਦੇਖ ਕੇ ਉਸ ਦਿਨ ਜਾ ਕੇ ਜਿਹੜੇ ਹੈਗੇ ਆਪਣੇ ਐਡਮਿਟ ਕਾਰਡ ਡਾਊਨਲੋਡ ਕਰ ਲਿਓ। ਹਜੇ ਫਿਲਹਾਲ ਤਾਂ ਐਡਮਿਟ ਕਾਰਡ ਨਹੀਂ ਹੈ, ਬਟ ਜਿਹੜੇ ਕਿ ਐਡਮਿਟ ਕਾਰਡ ਬਹੁਤ ਹੀ ਜਲਦੀ ਆ ਜਾਣਗੇ ਤੇ ਜਦੋਂ ਵੀ ਐਡਮਿਟ ਕਾਰਡ ਆਉਂਦੇ ਆ ਤਾਂ ਤੁਹਾਨੂੰ ਅਸੀਂ ਵੀਡੀਓ ਰਾਹੀਂ ਜਿਹੜਾ ਹੈਗਾ ਵਾ ਜਾਣਕਾਰੀ ਦੇ ਦਾਂਗੇ। ਠੀਕ ਹੈ ਜੀ। ਆ ਵੋਕੇਸ਼ਨਲ ਵਿਸ਼ੇ ਦੀ ਜਿਹੜੀ ਹੈਗੀ ਡੇਟ ਸ਼ੀਟ ਆ, ਜਿਹੜੇ ਵੋਕੇਸ਼ਨਲ ਵਾਲੇ ਹੈਗੇ ਆ। ਓਕੇ, ਇਸੇ ਪ੍ਰਕਾਰ ਦੋਸਤੋ ਜਿਹੜੇ ਹੈਗੇ ਆ ਤੁਹਾਡੇ ਹੁਣ 5ਵੀਂ ਤੇ 8ਵੀਂ ਦੀ ਡੇਟ ਸ਼ੀਟ ਵੀ ਇੱਥੇ ਹੀ ਦਿੱਤੀ ਹੋਈ ਆ। ਚਲੋ, 5ਵੀਂ ਤੇ 8ਵੀਂ ਦੀ ਡੇਟ ਸ਼ੀਟ ਦੇਖ ਲੈਂਦੇ ਹਾਂ ਹੁਣ। ਆ ਰਿਹਾ ਦੋਸਤੋ, 5th ਦੀ ਡੇਟ ਸ਼ੀਟ ਦੇਖ ਲਓ। ਆ ਜਿਹੜੀ ਹੈਗੀ 5th class ਦੀ ਡੇਟ ਸ਼ੀਟ ਹੈ। ਠੀਕ ਹੈ ਜੀ, ਤੁਸੀਂ ਆ 5th class ਦੀ ਡੇਟ ਸ਼ੀਟ ਨੂੰ ਗੋ ਥਰੂ ਕਰ ਸਕਦੇ ਹੋ, ਦੇਖ ਸਕਦੇ ਹੋ। ਇਸੇ ਪ੍ਰਕਾਰ ਦੋਸਤੋ ਜਿਹੜੀ ਹੈਗੀ ਆ 8ਵੀਂ ਜਮਾਤ ਦੀ ਡੇਟ ਸ਼ੀਟ ਵੀ ਤੁਸੀਂ ਆਹ ਦੇਖ ਸਕਦੇ ਹੋ। ਇਹਨਾਂ ਦੇ ਵੀ 4 ਤਰੀਕ ਤੋਂ ਪੇਪਰ ਸ਼ੁਰੂ ਨੇ। ਆ ਫੁੱਲ ਫਲੈਜ ਜਿਹੜੀ ਹੈਗੀ ਡੇਟ ਸ਼ੀਟ ਹੈ। ਅੰਗਰੇਜ਼ੀ ਦਾ ਪਹਿਲਾ ਪੇਪਰ ਹੈ, ਫਿਰ ਪੰਜਾਬੀ ਪਹਿਲੀ ਭਾਸ਼ਾ, ਠੀਕ ਹੈ ਜੀ, ਫਿਰ ਸਮਾਜਿਕ ਵਿਗਿਆਨ, ਫਿਰ ਗਣਿਤ ਦਾ, ਫਿਰ ਕੰਪਿਊਟਰ ਸਾਇੰਸ, ਠੀਕ ਹੈ ਜੀ। ਫਿਰ ਆਹ ਤੁਹਾਡੇ ਸਾਰੇ ਹੀ ਦਿੱਤੇ ਹੋਏ, ਤੁਸੀਂ ਇਸ ਨੂੰ ਦੇਖ ਸਕਦੇ ਹੋ। ਬਾਕੀ ਪ੍ਰਯੋਗੀ ਪ੍ਰੀਖਿਆ ਸੰਬੰਧੀ ਹਦਾਇਤਾਂ ਦਿੱਤੇ ਹੋਏ ਹਨ, ਤੁਸੀਂ ਇਹਨਾਂ ਨੂੰ ਵੀ ਰੀਡ ਆਊਟ ਕਰ ਲੈਣਾ ਵਾ। ਠੀਕ ਹੈ ਜੀ, ਤਾਂ ਇਹ ਤੁਹਾਡਾ ਜਿਹੜੀ ਹੈਗੀ ਇੱਥੇ ਦਿੱਤਾ ਹੋਇਆ। ਬਾਕੀ ਆ ਹੈਲਪਲਾਈਨ ਨੰਬਰ ਦਿੱਤੇ ਹੋਏ ਆ, ਤੁਸੀਂ ਇਸ ਨੂੰ ਵੀ ਦੇਖ ਲਿਓ। ਅਗਰ ਤੁਹਾਨੂੰ ਕੋਈ ਇਨਕੁਆਇਰੀ ਹੈ, ਤੁਸੀਂ ਇੱਥੇ ਪੁੱਛ ਸਕਦੇ ਹੋ ਕਾਲ ਕਰਕੇ। ਓਕੇ ਦੋਸਤੋ, ਆ ਸੀਗੀ ਤੁਹਾਡੀ ਡੇਟ ਸ਼ੀਟ ਪੂਰੀ ਜੋ ਕਿ ਜਾਰੀ ਹੋ ਚੁੱਕੀ ਹੈ। ਇਹਦਾ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੇ ਦੂੰਗਾ। ਬਾਕੀ ਜਿਹੜਾ ਹੈਗਾ TELEGRAM channel ਤੇ ਅਗਰ ਤੁਹਾਨੂੰ ਇੱਥੇ ਥੱਲੇ ਲਿੰਕ ਨਹੀਂ ਮਿਲਦਾ ਤਾਂ TELEGRAM channel join ਕਰ ਲਿਓ। ਬਾਕੀ ਪੰਜਾਬ ਬੋਰਡ ਦੀ ਅਫੀਸ਼ੀਅਲ ਸਾਈਟ ਤੇ ਵੀ ਦਿੱਤਾ ਹੋਇਆ ਵਾ ਇਹ ਜਿਹੜੇ ਹੈਗੇ ਡੇਟ ਸ਼ੀਟ। ਬਾਕੀ ਆ TELEGRAM channel ਤੇ ਵੀ ਅਸੀਂ ਪਾਇਆ ਹੋਇਆ, ਤੁਸੀਂ ਇੱਥੋਂ ਵੀ ਡਾਊਨਲੋਡ ਕਰ ਸਕਦੇ ਹੋ। ਅਫੀਸ਼ੀਅਲ ਜਿਹੜੀ ਹੈਗੀ ਵੈਬਸਾਈਟ ਪੰਜਾਬ ਸਕੂਲ ਸਿੱਖਿਆ ਬੋਰਡ ਦੀ, ਉੱਥੇ ਜਾ ਕੇ ਵੀ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਉੱਥੇ ਸ਼ੋ ਹੋ ਜਾਏਗੀ ਤੁਹਾਨੂੰ। ਓਕੇ ਦੋਸਤੋ, ਬਾਕੀ ਫਿਲਹਾਲ ਕੋਈ ਅਦਰ ਅਪਡੇਟ ਨਿਕਲ ਕਰ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਆਲ ਦਾ ਬੈਸਟ ਤੁਹਾਡੇ ਐਗਜ਼ਾਮ ਦੇ ਲਈ। ਬਾਕੀ ਰੋਲ ਨੰਬਰ ਜਦੋਂ ਵੀ ਆਉਂਦੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।